Raavi De Kande ਫਿਲਮ ਆਪਣੇ ਆਪ ਦੇ ਵਿੱਚ ਇੱਕ ਬੇਮਿਸਾਲ ਮੂਵੀ ਹੈ ਜੀ। ਬਹੁਤ ਹੀ ਵਧੀਆ ਇੱਕ ਉਹਦੇ ਵਿੱਚ ਪੰਕਜ ਕਪੂਰ ਜੀ ਨੇ ਕਿਰਦਾਰ, ਫਿਰ ਸਾਡੀ ਭੈਣ ਸੰਦੀਪ ਸਿੱਧੂ ਨੇ ਔਰ ਬਾਕੀ ਸਾਰੇ ਕਲਾਕਾਰਾਂ ਨੇ ਇੱਕ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਹੈ। ਅੱਜ ਸਮਾਜ ਦੇ ਵਿੱਚ ਜਿਹੜੀਆਂ ਕਮੀਆਂ ਨੇ, ਕੁਰੀਤੀਆਂ ਨੇ, ਸਾਡੇ ਇੱਕ ਸਮਾਜ ਦੀਆਂ ਬੁਰਾਈਆਂ ਨੇ, ਇਹ ਮੂਵੀ ਨੂੰ ਸੱਚੀ ਬੱਚਿਆਂ ਨੂੰ ਦਿਖਾਉਣ ਵਾਲੀ, ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਆ, ਜਿੱਥੇ ਤੁਹਾਡੇ ਬੱਚੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਗੇ ਵੀ ਉਹਨਾਂ ਨੂੰ ਵਾਕਈ ਅੱਜ ਕੁਝ ਚੰਗਾ ਸਿੱਖਣ ਨੂੰ ਮਿਲਿਆ।
ਸਾਡੀ ਫਿਲਮ Raavi De Kande ਲੱਗੀ ਆ ਤੇ ਜਿੱਥੇ ਤੱਕ ਫਿਲਮ ਦਾ ਸਵਾਲ ਹੈ, ਇਹ ਅਸੀਂ ਆਪਣਾ ਕੰਮ ਕਰ ਚੁੱਕੇ ਹਾਂ ਤੇ ਇਹ ਬਹੁਤ ਲੰਬੇ ਸਮੇਂ ਤੋਂ, ਤਕਰੀਬਨ ਪਿਛਲੇ 1 ਸਾਲ ਤੋਂ ਇਸ ਫਿਲਮ ਦੇ ਨਾਲ ਜੁੜੇ ਸਾਰੇ ਹਰ ਵਿਅਕਤੀ ਬੜੀ ਮਿਹਨਤ ਨਾਲ ਕੰਮ ਕੀਤਾ। Raavi De Kande ਤੇ ਵਸੇ ਇੱਕ ਪਿੰਡ ਦੀ ਕਹਾਣੀ ਹੈ। ਸੋ ਬਹੁਤ ਖੂਬਸੂਰਤ ਇਹਦੇ ਚ ਲੋਕੇਸ਼ਨਸ ਨੇ। ਜੋ ਜਿੱਥੇ ਚਾਹੀਦਾ ਸੀ ਕੰਮ ਕਰਨਾ, ਉੱਥੇ ਹੀ ਕੀਤਾ ਗਿਆ। ਸਿਨੇਮਿਆਂ ਦੇ ਵਿੱਚ ਆਓ, ਪਰਿਵਾਰਾਂ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ, ਬਹੁਤ ਕੁਝ ਹਾਸਿਲ ਹੋਏਗਾ ਫਿਲਮ ਦੇਖ ਕੇ।
ਪਾਪਾ ਦੀ ਯਾਦ ਆ ਰਹੀ ਹੈ ਚੀਜ਼ਾਂ ਦੇਖ ਕੇ?
ਹਾਂਜੀ।
ਕਿੰਨਾ ਪਿਆਰ ਹੈ ਪਾਪਾ ਨਾਲ?
ਬਹੁਤ ਜ਼ਿਆਦਾ, ਪਰ ਮੇਰੇ ਸਭ ਤੋਂ ਵੱਡੇ ਪਾਪਾ ਹੀ ਨੇ।
ਮੈਂ ਇਹ ਕਹਿਣਾ ਚਾਹੂੰਗੀ ਜੀ ਵੀ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ Raavi De Kande. 35 ਸਾਲਾਂ ਬਾਅਦ ਪੰਕਜ ਅੰਕਲ ਨੇ ਵਾਪਸੀ ਕੀਤੀ ਹੈ ਇਸ ਫਿਲਮ ਦੇ ਵਿੱਚ। ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਹੈ। ਦੂਸਰੀ ਗੱਲ ਇਹ ਹੈ ਵੀ ਪੰਜਾਬੀ ਸਿਨੇਮੇ ਨੂੰ ਇੱਕ ਵੱਖਰੀ ਸੇਧ ਦਊਗੀ ਇਹ ਫਿਲਮ, ਕਿਉਂਕਿ ਇੱਕ ਪਰਿਵਾਰਕ ਕਹਾਣੀ ਹੈ, ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ। ਖਾਸ ਪੰਕਜ ਅੰਕਲ ਜਿਹੜੇ ਸਾਡਾ ਧੁਰਾ ਨੇ, ਜਿਨ੍ਹਾਂ ਨੇ ਇੱਕ ਪਿਓ ਦਾ ਕਰੈਕਟਰ ਨਿਭਾਇਆ ਔਰ ਉਹਨਾਂ ਨੇ ਸਾਨੂੰ ਉਹ ਪਿਓ ਵਾਲੀ ਫੀਲ ਵੀ ਦਿੱਤੀ। ਅਸੀਂ ਇਹਦੇ 'ਚ ਚਾਰ ਕੁੜੀਆਂ, ਸਾਨੂੰ ਲੱਗਦਾ ਵੀ ਇਸ ਤੋਂ ਉੱਪਰ ਗੱਲ ਹੋ ਹੀ ਨਹੀਂ ਸਕਦੀ।
ਲੁਧਿਆਣੇ ਵਾਲਿਆਂ ਨੂੰ ਆਹੀ ਕਹਿਣਾ ਚਾਹੂੰਗਾ ਜੀ, ਹੁਣ ਤੁਹਾਡੀ ਅਸੀਂ ਇਹਦਾ ਕੰਮ ਕਰਤਾ, ਹੁਣ ਪਿਆਰ ਤੁਸੀਂ ਦੇਣਾ। ਬਹੁਤ ਸੋਹਣਾ, ਬੜੀ ਮਿਹਨਤ ਨਾਲ, ਬੜੀ ਜਾਨ ਨਾਲ ਅਸੀਂ ਇੱਕ ਸਿਨੇਮਾ ਬਣਾਇਆ ਤੁਹਾਡੇ ਲਈ, ਇੱਕ ਸਮਾਜ ਲਈ। ਤੇ ਜੇ ਤੁਹਾਨੂੰ ਚੰਗੇ ਸਿਨੇਮੇ ਦੀ ਕਦਰ ਹੈ ਤਾਂ ਸਾਨੂੰ ਪਲੀਜ਼ ਸਾਡੀ ਝੋਲੀ ਆਦਾ ਥੋੜ੍ਹਾ ਜਿਹਾ ਪਿਆਰ ਪਾਓ।
ਇੱਕ ਡਿਫਰੈਂਟ ਸਬਜੈਕਟ ਸੀਗਾ। ਪੰਜਾਬੀ ਮੂਵੀਜ਼ ਤਾਂ ਚਲੋ ਵਧੀਆ ਚੰਗੀਆਂ ਅੱਜ ਕੱਲ੍ਹ ਤਾਂ ਆ ਰਹੀਆਂ, ਬਹੁਤ ਵਧੀਆ ਆ ਰਹੀਆਂ, ਪਰ ਆਹ ਜਿਹੜੀ ਇਹਦੇ 'ਚ ਜੋ ਸਬਜੈਕਟ ਚੂਜ਼ ਕੀਤਾ, ਕਮਾਲ ਦਾ ਸੀ, ਬਹੁਤ ਵਧੀਆ, ਮਜ਼ਾ ਆ ਗਿਆ ਦੇਖ ਕੇ।
ਕਿਹਾ ਜਾਵੇ ਤਾਂ ਬਹੁਤ ਵਧੀਆ ਸੀ। ਡਾਇਰੈਕਟਰ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਵਾਂ ਜੋ ਸਾਡੇ ਸਮਾਜ ਨੂੰ ਇੰਨਾ ਵਧੀਆ ਸੁਨੇਹਾ ਦਿੰਦੇ ਨੇ ਵੀ ਕੁੜੀਆਂ ਦੇ ਜੋ ਦੇਖਿਆ ਜਾਵੇ ਤਾਂ ਸਟੈਂਡ ਕੁੜੀਆਂ ਨੂੰ ਕਿੱਥੇ ਕੀਤਾ ਜਾਂਦਾ ਵਾ।
Raavi De Kande ਫਿਲਮ ਆਪਣੇ ਆਪ ਦੇ ਵਿੱਚ ਇੱਕ ਬੇਮਿਸਾਲ ਮੂਵੀ ਹੈ ਜੀ। ਬਹੁਤ ਹੀ ਵਧੀਆ ਇੱਕ ਉਹਦੇ ਵਿੱਚ ਪੰਕਜ ਕਪੂਰ ਜੀ ਨੇ ਕਿਰਦਾਰ, ਫਿਰ ਸਾਡੀ ਭੈਣ ਸੰਦੀਪ ਸਿੱਧੂ ਨੇ ਔਰ ਬਾਕੀ ਸਾਰੇ ਕਲਾਕਾਰਾਂ ਨੇ ਇੱਕ ਜਿਉਂਦੀ ਜਾਗਦੀ ਤਸਵੀਰ ਪੇਸ਼ ਕੀਤੀ ਹੈ। ਅੱਜ ਸਮਾਜ ਦੇ ਵਿੱਚ ਜਿਹੜੀਆਂ ਕਮੀਆਂ ਨੇ, ਕੁਰੀਤੀਆਂ ਨੇ, ਸਾਡੇ ਇੱਕ ਸਮਾਜ ਦੀਆਂ ਬੁਰਾਈਆਂ ਨੇ, ਜਿਹਦੇ ਵਿੱਚ ਖਾਸ ਕਰਕੇ ਲਾਲਚ ਵੱਧ ਰਿਹਾ ਜਿਹੜਾ ਲੋਕਾਂ ਦੇ ਵਿੱਚ, ਦਾਜ ਦਹੇਜ। ਬੜੇ ਲੰਬੇ ਟਾਈਮ ਬਾਅਦ ਅਸੀਂ ਕੋਈ ਇਸ ਤਰ੍ਹਾਂ ਦਾ ਮੁੱਦਾ ਪਰਦੇ ਦੇ ਉੱਪਰ ਵਿਚਰਦਾ ਦੇਖਿਆ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਸ ਤਰ੍ਹਾਂ ਦੇ ਚੰਗੇ ਕੰਟੈਂਟ ਸਾਹਮਣੇ ਆਉਣਗੇ, ਕਿਉਂਕਿ ਸਾਡਾ ਬਹੁਤ ਸਾਰਾ ਯੂਥ ਆ ਜਿਹੜਾ ਉਹ ਸਿਨੇਮੇ ਨਾਲ ਜੁੜਿਆ ਹੋਇਆ, ਮੂਵੀਆਂ ਦੇਖਦੇ ਆ ਅਤੇ ਉਹਦੇ ਵਿੱਚ ਸਿਰਫ ਇੱਕ ਮਨੋਰੰਜਨ ਇਕੱਲਾ ਦੇਖ ਕੇ ਹੀ ਮੂਵੀ ਦੇ ਵਿੱਚ ਉਹਨੂੰ ਆਪਾਂ ਇਸ ਤਰੀਕੇ ਨਾਲ ਕੰਮ ਨਹੀਂ ਕਰ ਸਕਦੇ। ਸਾਨੂੰ ਮਨੋਰੰਜਨ ਦੇ ਨਾਲ ਨਾਲ ਚੰਗੇ ਸੁਨੇਹੇ ਵੀ ਦੇਣੇ ਪੈਣੇ ਆ। ਅਤੇ ਅੱਜ ਇਸ ਫਿਲਮ ਨੂੰ ਦੇਖ ਕੇ ਅਸੀਂ ਸੱਚੀ, ਸਾਡੇ ਪਰਿਵਾਰ ਦੇ ਬੱਚੇ ਵੀ ਆਏ ਨੇ, ਬੱਚੀਆਂ ਵੀ ਆਈਆਂ, ਬਾਪੂ ਬਜ਼ੁਰਗ ਵੀ ਆ, ਸਾਡੀਆਂ ਮਾਵਾਂ ਭੈਣਾਂ, ਸਾਰਿਆਂ ਨੇ ਰਲ ਕੇ ਅਸੀਂ ਫਿਲਮ ਦੇਖੀ ਆ। ਪਰਿਵਾਰ ਦੇ ਨਾਲ ਜ਼ਰੂਰ ਇਹ ਮੂਵੀ ਦੇਖੋ ਵੀ ਮੇਰੀ ਉਮੀਦ ਆ, ਮੇਰੀ ਵਿਸ਼ ਆ ਵੀ ਤੁਸੀਂ ਇਹ ਮੂਵੀ ਨੂੰ ਬੱਚਿਆਂ ਨੂੰ, ਸਾਰੇ ਪਰਿਵਾਰ ਨੂੰ ਦਿਖਾਵੋ। ਅਤੇ ਅਸੀਂ ਅੱਗੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਦੇਖੋ ਆਪਾਂ ਹੋਰ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਕੋਈ ਮਾਰ ਧਾੜ ਹੁੰਦੀ ਹੈ, ਕੋਈ ਕਿਸ ਤਰ੍ਹਾਂ। ਇਹ ਮੂਵੀ ਨੂੰ ਸੱਚੀ ਬੱਚਿਆਂ ਨੂੰ ਦਿਖਾਉਣ ਵਾਲੀ, ਪਰਿਵਾਰ ਦੇ ਨਾਲ ਦੇਖਣ ਵਾਲੀ ਫਿਲਮ ਆ, ਜਿੱਥੇ ਤੁਹਾਡੇ ਬੱਚੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਗੇ ਵੀ ਉਹਨਾਂ ਨੂੰ ਵਾਕਈ ਅੱਜ ਕੁਛ ਚੰਗਾ ਸਿੱਖਣ ਨੂੰ ਮਿਲਿਆ। ਸਾਡੀਆਂ ਧੀਆਂ ਆਈਆਂ ਹੋਈਆਂ ਸਾਡੇ ਨਾਲ, ਕਰੀਬ 22-23 ਬੱਚੀਆਂ ਮੇਰੀਆਂ ਬੇਟੀਆਂ ਵਾ ਜਿਹੜੀਆਂ 7ਵੀਂ, 8ਵੀਂ, 10ਵੀਂ, 11ਵੀਂ ਤੱਕ ਪੜ੍ਹਦੀਆਂ, ਤਾਂ ਉਹਨਾਂ ਬੱਚੀਆਂ ਦੇ ਬਹੁਤ ਸਾਰੇ ਕੁਐਸਚਨ ਸੀਗੇ ਔਰ ਬਹੁਤ ਸਾਰੀਆਂ ਉਹਨਾਂ ਨੇ ਅੱਜ ਮੇਰੇ ਨਾਲ ਗੱਲਾਂ ਦੀ ਸਾਂਝ ਪਾਈ ਵੀ ਪਾਪਾ, ਇੱਦਾਂ ਵੀ ਹੁੰਦਾ ਸਮਾਜ ਦੇ ਵਿੱਚ, ਇੱਦਾਂ ਵੀ ਕੋਈ ਲਾਲਚ ਦੇ ਨਾਲ ਕਿਸੇ ਦਾ ਪਰਿਵਾਰ ਤਬਾਹ ਕਰ ਦਿੰਦਾ। ਇੱਕ ਛੋਟਾ ਜਿਹੀ ਸਾਡੀ ਇੱਕ ਦੂਸਰੇ ਨੂੰ ਜੱਜ ਕਰਨ ਦੀ ਆਦਤ ਹੈ ਜਿਹੜੀ ਇੱਕ ਅਸੀਂ ਕਿਸੇ ਨੂੰ ਆਪਣੇ ਅੰਦਾਜ਼ੇ ਨਾਲ ਹੀ ਸੋਚ ਲੈਂਦੇ ਹਾਂ ਵੀ ਇਹ ਕੌਣ ਕੀ ਕਰ ਰਿਹਾ, ਤਾਂ ਕਿੱਦਾਂ ਉਹ ਇੱਕ ਪਲ ਦੇ ਵਿੱਚ ਕਿਸੇ ਦੀ ਜ਼ਿੰਦਗੀ ਖਰਾਬ ਕਰ ਦਿੰਦਾ। ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਨੂੰ ਆ ਕੇ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਮਹਿਸੂਸ ਹੋਣਗੀਆਂ ਭਾਵਨਾਵਾਂ। ਅਤੇ ਅਸੀਂ ਪੂਰੀ ਟੀਮ ਦਾ ਧੰਨਵਾਦ ਕਰਦੇ ਹਾਂ। Raavi De Kande ਭੈਣ ਹੁਣੀ, ਸੰਦੀਪ ਭੈਣ ਖੜ੍ਹੇ, ਸਾਡੇ ਵੀਰ ਜੀ ਹੁਣੀ ਸਾਰੇ, ਅਤੇ ਵਾਹਿਗੁਰੂ ਕਿਰਪਾ ਕਰਨ ਅਤੇ ਇਸ ਤਰ੍ਹਾਂ ਦੇ ਕੰਟੈਂਟ ਬਣਦੇ ਰਹਿਣ ਜੀ।
ਮੈਂ ਤਾਂ ਲੁਧਿਆਣੇ ਅੱਜ ਆਏ ਹਾਂ ਅਸੀਂ, ਸਾਡੀ ਫਿਲਮ Raavi De Kande ਲੱਗੀ ਆ ਤੇ ਜਿੱਥੇ ਤੱਕ ਫਿਲਮ ਦਾ ਸਵਾਲ ਹੈ, ਇਹ ਅਸੀਂ ਆਪਣਾ ਕੰਮ ਕਰ ਚੁੱਕੇ ਹਾਂ ਤੇ ਇਹ ਬਹੁਤ ਲੰਬੇ ਸਮੇਂ ਤੋਂ, ਇੱਕ ਤਕਰੀਬਨ ਪਿਛਲੇ 1 ਸਾਲ ਤੋਂ ਇਸ ਫਿਲਮ ਦੇ ਨਾਲ ਜੁੜੇ ਸਾਰੇ ਹਰ ਵਿਅਕਤੀ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਅਸੀਂ ਹੁਣ ਸਿਰਫ ਇਹੀ ਗੁਜ਼ਾਰਿਸ਼ ਕਰਾਂਗੇ ਲੁਧਿਆਣਾ ਨਿਵਾਸੀਆਂ ਨੂੰ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਇਹ ਫਿਲਮ ਪਰਿਵਾਰਕ ਫਿਲਮ ਹੈ, ਰਿਸ਼ਤਿਆਂ ਦੀ ਕਹਾਣੀ ਹੈ ਔਰ ਆਪਣੇ ਸੱਭਿਆਚਾਰ ਔਰ ਵੈਲਿਊਜ਼ ਦੀ ਗੱਲ ਕਰਦੀ ਹੈ। ਇੱਕ ਪਿਓ ਧੀ ਦੀ ਕਹਾਣੀ ਹੈ, ਧੀਆਂ ਦੇ ਮਾਨ ਸਨਮਾਨ ਦੀ ਕਹਾਣੀ ਹੈ ਔਰ ਇੱਕ ਵਿਲੱਖਣ ਫਿਲਮ ਹੈ। ਔਰ ਇਹ ਕਹਿਣ ਦੀ ਗੱਲ ਨਹੀਂ, ਸਿਰਫ ਵਿਲੱਖਣ ਫਿਲਮ ਹੈ, ਬਹੁਤ ਹੀ ਤਾਜ਼ਗੀ ਭਰਪੂਰ ਫਿਲਮ ਹੈ, ਕਿਉਂਕਿ Raavi De Kande ਦਾ, ਔਰ ਜੇ Raavi De Kande ਨਾਂ ਰੱਖਿਆ ਤਾਂ ਕਿਸੇ ਕਾਰਨ ਨਹੀਂ ਰੱਖਿਆ ਗਿਆ, ਕਿਉਂਕਿ ਇਹ ਫਿਲਮ Raavi De Kande 'ਤੇ ਵਸੇ ਇੱਕ ਪਿੰਡ ਦੀ ਕਹਾਣੀ ਹੈ। ਸੋ ਬਹੁਤ ਖੂਬਸੂਰਤ ਇਹਦੇ 'ਚ ਲੋਕੇਸ਼ਨਸ ਨੇ, ਜੋ ਜਿੱਥੇ ਚਾਹੀਦਾ ਸੀ ਕੰਮ ਕਰਨਾ, ਉੱਥੇ ਹੀ ਕੀਤਾ ਗਿਆ ਤੇ ਇਹਦੇ ਲਈ ਮੈਂ ਮੁਬਾਰਕਬਾਦ ਦਿੰਦਾ ਆਪਣੇ ਪ੍ਰੋਡਿਊਸਰਸ ਨੂੰ, ਮਿਸਟਰ ਜਤਿੰਦਰ ਚੌਹਾਨ ਨੂੰ, ਸੰਦੀਪ ਮੈਮ ਨੂੰ, ਕਿ ਉਹਨਾਂ ਨੇ ਬਹੁਤ ਹੀ ਮਿਹਨਤ ਕੀਤੀ ਹੈ ਔਰ ਇਸ ਫਿਲਮ ਨੂੰ ਬਣਾਉਣ ਦੇ ਵਿੱਚ ਇਹ ਫਿਲਮ ਦੇ ਆਪਣੀ ਜੀ ਜਾਨ ਲਾਤੀ ਉਹਨਾਂ ਨੇ। ਤੇ ਸਾਡੇ ਜਿਹੜੇ ਇਹਦੀ ਕਹਾਣੀ ਲਿਖੀ ਮਿਸਟਰ ਜਸ ਗਰੇਵਾਲ ਨੇ ਔਰ ਇਸ ਨੂੰ ਡਾਇਰੈਕਟਰ ਕੀਤਾ ਮਿਸਟਰ ਹੈਰੀ ਭੱਟੀ ਨੇ। ਜਿਵੇਂ ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਦੀ ਫਿਲਮ, ਖੈਰ ਫਿਲਮਾਂ ਤਾਂ ਬਹੁਤ ਆਈਆਂ ਨੇ, ਪਰ ਇਹਨਾਂ ਜੋੜੀ ਨੇ ਰੱਬ ਦਾ ਰੇਡੀਓ ਦਿੱਤੀ ਸੀ। ਹੁਣ ਹੈਰੀ ਭੱਟੀ ਕਾਫੀ ਸਾਲਾਂ ਦੇ ਬਾਅਦ ਦੁਬਾਰਾ ਫਿਲਮ ਲੈ ਕੇ ਆਇਆ। ਕਮਾਲ ਦੀ ਫਿਲਮ ਹੈ, ਕਮਾਲ ਦੀ ਨਿਰਦੇਸ਼ਨ ਹੈ ਔਰ ਇਹਦੇ ਵਿੱਚ 30 ਸਾਲ, 35 ਸਾਲ ਬਾਅਦ ਮਿਸਟਰ ਪੰਕਜ ਕਪੂਰ ਆਏ ਨੇ, ਜਿਨ੍ਹਾਂ ਨੇ ਮਤਲਬ ਪੰਜਾਬ ਮੜੀ ਦਾ ਦੀਵਾ ਤੋਂ ਬਾਅਦ ਹੁਣ ਦੁਬਾਰਾ ਪੰਜਾਬੀ ਫਿਲਮਾਂ ਵੱਲ ਨੂੰ ਉਹਨਾਂ ਨੇ ਆਪਣਾ ਰੁਖ ਕੀਤਾ। ਸੋ ਕਮਾਲ ਦੀ ਕਹਾਣੀ ਹੈ, ਕਮਾਲ ਦੀ ਫਿਲਮ ਹੈ, ਤਾਜ਼ਗੀ ਭਰਪੂਰ ਫਿਲਮ ਹੈ ਔਰ ਇਹ ਪੰਜਾਬੀ ਸਿਨੇਮੇ ਦੇ ਵਿੱਚ ਜਦੋਂ ਸਿਨੇਮੇ ਦੀ ਗੱਲ ਹੋਏਗੀ ਤਾਂ ਇਹ ਇੱਕ ਮਾਈਲਸਟੋਨ ਫਿਲਮ ਸਾਬਤ ਹੋਣੀ ਹੈ, ਇਹਦੀ ਹਮੇਸ਼ਾ ਗੱਲ ਹੋਏਗੀ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਤੁਸੀਂ ਇਸ ਫਿਲਮ ਨੂੰ ਆਪਣਾ ਪਿਆਰ ਦਿਓ, ਕਿਉਂਕਿ ਅਸੀਂ ਸਾਰੇ ਆਪਣਾ ਕੰਮ ਕਰ ਚੁੱਕੇ ਹਾਂ, ਅਸੀਂ ਆਪਣੀ ਮਿਹਨਤ ਲਾ ਚੁੱਕੇ ਹਾਂ ਤੇ ਇਹ ਹੁਣ ਸਭ ਤੁਹਾਡੇ ਹੱਥ ਹੈ। ਤੁਸੀਂ ਪਲੀਜ਼ ਆਓ ਸਿਨੇਮਿਆਂ ਦੇ ਵਿੱਚ। ਸਭ ਇੱਕ ਹੋਰ ਵੀ ਗੱਲ ਹੈ ਕਿ ਇਹ ਫਿਲਮ ਦੇ ਵਿੱਚ ਪਿਓ ਧੀ ਅਗਰ ਬੈਠ ਕੇ ਇਕੱਠੇ ਦੇਖਣਗੇ ਤਾਂ ਇਹ ਨਹੀਂ ਵੀ ਕਿਸੇ ਦੀ ਅੱਖ ਨੀਵੀਂ ਹੋਏਗੀ। ਇੰਨੀ ਸਾਫ਼ ਸੁਥਰੀ, ਇੰਨੀ ਪਿਆਰੀ ਫਿਲਮ ਹੈ। ਸੋ ਔਰ ਇਹਦੇ ਵਿੱਚ ਮੈਸੇਜ ਬੜੇ ਪਿਆਰੇ ਨੇ, ਕਿਉਂਕਿ ਕਈ ਵਾਰ ਜ਼ਿੰਦਗੀ 'ਚ ਇੱਦਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ ਕਿ ਅਸੀਂ ਕਈ ਵਾਰ ਇਹ ਸੋਚਦੇ ਹਾਂ ਵੀ ਯਾਰ, ਇਸ ਤੋਂ ਕਿਵੇਂ ਪਾਰ ਪਾਇਆ ਜਾਊਗਾ, ਪਰ ਲੱਗਦਾ ਕਿ ਅਗਰ ਆਪਾਂ ਥੋੜ੍ਹਾ ਜਿਹਾ ਇਨੀਸ਼ੀਏਟਿਵ ਲਈਏ, ਲੌਜੀਕਲੀ, ਪਿਆਰ ਦੇ ਨਾਲ, ਡਾਇਲੋਗ ਦੇ ਨਾਲ ਹਰ ਗੱਲ ਹੱਲ ਕੀਤੀ ਜਾ ਸਕਦੀ ਹੈ। ਪਿਆਰੇ ਮੈਸੇਜ ਨੇ ਬਹੁਤ।
ਤੁਹਾਡਾ ਇਸ ਮੂਵੀ ਦੇ ਵਿੱਚ ਕੀ ਕਰੈਕਟਰ ਹੈ?
ਮੈਂ ਇੱਕ ਅਧਿਆਪਕ ਦਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ। ਛੋਟਾ ਜਿਹਾ ਕਿਰਦਾਰ ਹੈ ਪਰ ਬਹੁਤ ਮਹੱਤਵਪੂਰਨ ਕਿਰਦਾਰ ਹੈ ਇਹਦੇ ਵਿੱਚ। ਸੋ ਮੈਂ ਸਾਰਿਆਂ ਨੂੰ ਫਿਰ ਇੱਕ ਵਾਰ ਇਹੀ ਗੁਜ਼ਾਰਿਸ਼ ਕਰਦਾ ਕਿ ਫਿਲਮ ਸਿਨੇਮਿਆਂ ਦੇ ਵਿੱਚ ਆਓ, ਪਰਿਵਾਰਾਂ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ, ਬਹੁਤ ਕੁਝ ਹਾਸਲ ਹੋਏਗਾ ਫਿਲਮ ਦੇਖ ਕੇ। Thank you very much.
ਮੈਂ ਇਹ ਕਹਿਣਾ ਚਾਹੂੰਗੀ ਜੀ ਵੀ ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ Raavi De Kande. 35 ਸਾਲਾਂ ਬਾਅਦ ਪੰਕਜ ਅੰਕਲ ਨੇ ਵਾਪਸੀ ਕੀਤੀ ਹੈ ਇਸ ਫਿਲਮ ਦੇ ਵਿੱਚ। ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਇਹ ਹੈ। ਦੂਸਰੀ ਗੱਲ ਇਹ ਹੈ ਵੀ ਪੰਜਾਬੀ ਸਿਨੇਮੇ ਨੂੰ ਇੱਕ ਵੱਖਰੀ ਸੇਧ ਦਊਗੀ ਇਹ ਫਿਲਮ, ਕਿਉਂਕਿ ਇੱਕ ਪਰਿਵਾਰਕ ਕਹਾਣੀ ਹੈ, ਪਿਓ ਤੇ ਚਾਰ ਕੁੜੀਆਂ ਦੀ ਕਹਾਣੀ ਹੈ ਔਰ ਮੈਨੂੰ ਇਹ ਲੱਗਦਾ ਵੀ ਹਰ ਪਰਿਵਾਰ ਦੀ ਕਹਾਣੀ, ਹਰ ਪਿਓ ਤੇ ਹਰ ਧੀ ਦੀ ਕਹਾਣੀ ਹੈ। ਇੱਕ ਵੱਖਰਾ ਸਿਨੇਮਾ ਜਿਹੜਾ ਇਹ ਫਿਲਮ ਲੈ ਕੇ ਆਊਗੀ।
ਕੀ ਫਿਲਮ ਵਿੱਚ ਖਾਸ ਕੀ ਮੈਮ?
ਖਾਸ ਤੁਹਾਨੂੰ ਦੱਸਦਾ ਜੀ, ਇਹ ਰਿਸ਼ਤਿਆਂ ਨੂੰ ਦਰਸਾਊਗੀ, ਰਿਸ਼ਤਿਆਂ ਦੀ ਮਜ਼ਬੂਤੀ ਨੂੰ ਦਰਸਾਊਗੀ ਤੇ ਇੱਕ ਪਰਮਾਤਮਾ ਦੇ ਪ੍ਰਤੀ ਜਿਹੜਾ ਤੁਹਾਡਾ ਵਿਸ਼ਵਾਸ ਹੈ, ਉਸ ਚੀਜ਼ ਨੂੰ ਇਹ ਦਰਸਾਊਗੀ। ਔਰ ਇਹ JSRP ਰੂ ਪ੍ਰੋਡਕਸ਼ਨਸ ਦੇ ਬੈਨਰ ਹੇਠ ਬਣੀ ਇਹ ਫਿਲਮ, ਜਿਹਨੂੰ ਪ੍ਰੋਡਿਊਸ ਕੀਤਾ ਹੈ ਜਤਿੰਦਰ ਚੌਹਾਨ ਜੀ ਨੇ ਤੇ ਉਹਨਾਂ ਦੇ ਨਾਲ ਮੈਂ ਆ ਐਜ਼ ਐਨ ਪ੍ਰੋਡਿਊਸਰ ਤੇ ਮੈਂ ਲੀਡ ਕਰ ਰਹੀ ਹਾਂ ਇਸ ਫਿਲਮ ਨੂੰ ਤੇ ਵਧੀਆ ਲੱਗ ਰਿਹਾ। ਪੰਕਜ ਅੰਕਲ ਦੀ ਬੇਟੀ ਦਾ ਕਰੈਕਟਰ ਕਰ ਰਹੀ ਹਾਂ, ਸੋ ਬਹੁਤ ਵਧੀਆ ਲੱਗ ਰਿਹਾ।
ਮੈਮ, ਕਿਹੜਾ ਕਰੈਕਟਰ ਜਿਹੜਾ ਤੁਹਾਨੂੰ ਬਹੁਤ ਪਸੰਦ, ਜਿਹੜਾ ਇਹਦੇ ਵਿੱਚ ਖਾਸ ਹੈ ਤੁਹਾਨੂੰ?
ਖਾਸ ਪੰਕਜ ਅੰਕਲ, ਜਿਹੜੇ ਸਾਡਾ ਧੁਰਾ ਨੇ, ਜਿਨ੍ਹਾਂ ਨੇ ਇੱਕ ਪਿਓ ਦਾ ਕਰੈਕਟਰ ਨਿਭਾਇਆ ਔਰ ਉਹਨਾਂ ਨੇ ਸਾਨੂੰ ਉਹ ਪਿਓ ਵਾਲੀ ਫੀਲ ਵੀ ਦਿੱਤੀ। ਅਸੀਂ ਇਹਦੇ 'ਚ ਚਾਰ ਕੁੜੀਆਂ, ਸਾਨੂੰ ਲੱਗਦਾ ਵੀ ਇਸ ਤੋਂ ਉੱਪਰ ਗੱਲ ਹੋ ਹੀ ਨਹੀਂ ਸਕਦੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰੂੰਗੀ ਵੀ ਇਸ ਫਿਲਮ ਨੂੰ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਇੱਕ ਵੱਖਰਾ ਸਿਨੇਮਾ ਖੜਾ ਹੋਊਗਾ ਜੇ ਤੁਸੀਂ ਆਓਗੇ। ਅਸੀਂ ਆਪਣਾ ਕੰਮ ਕਰਨਾ ਸੀ, ਅਸੀਂ ਕਰਤਾ, ਸੋ ਤੁਹਾਡੇ ਸਪੋਰਟ ਦੀ ਲੋੜ ਹੈ ਜੀ। Thank you.
ਲੁਧਿਆਣੇ ਵਾਲਿਆਂ ਨੂੰ ਆਹੀ ਕਹਿਣਾ ਚਾਹੂੰਗਾ ਜੀ, ਹੁਣ ਤੁਹਾਡੀ ਅਸੀਂ ਇਹਦਾ ਕੰਮ ਕਰਤਾ, ਹੁਣ ਪਿਆਰ ਤੁਸੀਂ ਦੇਣਾ। ਬਹੁਤ ਸੋਹਣਾ, ਬੜੀ ਮਿਹਨਤ ਨਾਲ, ਬੜੀ ਜਾਨ ਨਾਲ ਅਸੀਂ ਇੱਕ ਸਿਨੇਮਾ ਬਣਾਇਆ ਤੁਹਾਡੇ ਲਈ, ਇੱਕ ਸਮਾਜ ਲਈ। ਤੇ ਜੇ ਤੁਹਾਨੂੰ ਚੰਗੇ ਸਿਨੇਮੇ ਦੀ ਕਦਰ ਹੈ ਤਾਂ ਸਾਨੂੰ ਪਲੀਜ਼ ਸਾਡੀ ਝੋਲੀ ਆਦਾ ਥੋੜ੍ਹਾ ਜਿਹਾ ਪਿਆਰ ਪਾਓ, ਤਾਂ ਕਿ ਅਸੀਂ ਹੋਰ ਤਗੜੇ ਹੋ ਕੇ ਅੱਗੇ ਇੱਦਾਂ ਦੇ ਕਨਸੈਪਟ ਲੈ ਕੇ ਆਈਏ ਤੇ ਤੁਹਾਨੂੰ ਮਾਣ ਹੋਊਗਾ। ਇੱਦਾਂ ਦਾ ਸਿਨੇਮਾ ਦੇਖ ਕੇ ਤੁਸੀਂ ਸਾਰੇ ਪਰਿਵਾਰ ਨਾਲ ਬੈਠ ਕੇ ਦੇਖ ਪਾਓਗੇ, ਕਿਸੇ ਦੀ ਅੱਖ ਨੀਵੀਂ ਨਹੀਂ ਹੋਊਗੀ। ਤੇ ਵਾਅਦਾ ਕਰਦੇ ਹਾਂ ਕਿ ਬਹੁਤ ਰੂਹਾਂ ਨੂੰ ਇੱਕ ਖੁਰਾਕ ਮਿਲੂਗੀ ਤੇ ਤੁਸੀਂ ਆਦੀ ਅੰਤਰਾਤਮਾ ਨੂੰ ਪੁੱਛੋਗੇ ਕਿ ਜੋ ਅਸੀਂ ਸਮਾਜ 'ਚ ਅਸੀਂ ਕਰ ਕੀ ਰਹੇ ਸੀ ਤੇ ਸਾਨੂੰ ਕਰਨਾ ਕੀ ਚਾਹੁੰਦਾ, ਕੀ ਚਾਹੀਦਾ। ਤੇ ਬਸ ਇੱਕ ਰਿਕੁਐਸਟ ਕਰੂੰਗਾ, ਇੱਕ ਬੇਨਤੀ ਹੈ, ਤੁਹਾਡੇ ਥੋੜ੍ਹੇ ਜਿਹੇ ਪਿਆਰ ਦੀ ਲੋੜ ਹੈ, ਕਿਉਂਕਿ ਤੁਹਾਡਾ ਹੌਸਲਾ ਤੁਹਾਡੇ ਲਈ ਅੱਗਾ ਚੰਗਾ ਸਿਨੇਮਾ ਲੈ ਕੇ ਆਊਗਾ।
ਅਸੀਂ ਕਹਿੰਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਬੱਚੇ ਉਹ ਚੀਜ਼ਾਂ ਪਸੰਦ ਕਰਦੇ ਆ, ਜ਼ਿਆਦਾ ਬਦਮਾਸ਼ੀ ਹੋ ਗਿਆ, ਅਸਲਾ ਹੋ ਗਿਆ। ਅਸੀਂ ਕਹਿੰਦੇ ਹਾਂ ਕਿ ਬਚਪਨ ਦੇ ਵਿੱਚ ਹੀ ਬੱਚਿਆਂ ਨੂੰ ਇਹੋ ਜਿਹੇ ਸ਼ੌਂਕ ਲੱਗ ਜਾਂਦੇ ਆ ਜੋ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ, ਸੁਣਦੇ ਹਾਂ। ਸੋ ਇਹ ਬੱਚੇ ਤੁਸੀਂ ਦੇਖੋ, ਇੰਨੀ ਇਮੋਸ਼ਨਲ ਸਮਾਜਿਕ ਮੂਵੀ ਦੇਖਣ ਦੇ ਲਈ ਪਹੁੰਚੇ ਨੇ। ਦੇਖੀ ਹੈ ਤੁਸੀਂ ਛੋਟੇ ਵੀਰ ਮੂਵੀ, ਕਿਵੇਂ ਦੀ ਲੱਗੀ ਹੈ Raavi De Kande?
ਹਾਂਜੀ। ਮੂਵੀ ਤਾਂ ਕਿਹਾ ਜਾਵੇ ਤਾਂ ਬਹੁਤ ਵਧੀਆ ਸੀ। ਡਾਇਰੈਕਟਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਵਾਂ ਜੋ ਸਾਡੇ ਸਮਾਜ ਨੂੰ ਇੰਨਾ ਵਧੀਆ ਸੁਨੇਹਾ ਦਿੰਦੇ ਨੇ ਵੀ ਕੁੜੀਆਂ ਦੇ ਜੋ ਦੇਖਿਆ ਜਾਵੇ ਤਾਂ ਸਟੈਂਡ ਕੁੜੀਆਂ ਨੂੰ ਕਿੱਥੇ ਕੀਤਾ ਜਾਂਦਾ ਵਾ, ਵੀ ਚਾਹੇ ਧੀ ਆ ਚਾਹੇ ਘਰ ਆ ਨਾ, ਉਹਨਾਂ ਨੂੰ ਨਾ ਤਾਂ ਪਹਿਲਾਂ ਸਮੇਂ 'ਚ ਕੀ ਹੁੰਦਾ ਸੀ, ਕੁੜੀਆਂ ਨੂੰ ਮਤਲਬ ਬਾਹਰ ਨਿਕਲਣ ਦੀ ਇਜਾਜ਼ਤ ਵੀ ਨਹੀਂ ਹੁੰਦੀ ਸੀ ਨਾ ਜੀ, ਅਤੇ ਦਬਾ ਕੇ ਰੱਖਿਆ ਜਾਂਦਾ ਸੀ, ਮਤਲਬ ਕਿ ਕਿਤੇ ਕਿਹਾ ਜਾਵੇ ਤਾਂ ਵੀ।
ਹੂੰ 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 ਮਰਦ ਪ੍ਰਧਾਨ ਸਮਾਜ।
ਹਾਂਜੀ, ਅਤੇ ਪੈਰ ਦੀ ਜੁੱਤੀ ਵਾਂਗੂ ਸਮਾਨ ਰੱਖਿਆ ਜਾਂਦਾ ਕੁੜੀਆਂ ਨੂੰ।
ਹੂੰ ਹੂੰ
ਅਤੇ ਕਿਹਾ ਜਾਵੇ
ਹੂੰ ਪਰ ਲੱਗਦਾ ਧੀਆਂ ਦੇ ਨਾਲ ਨਾਲ ਜਿਹੜੇ ਮੈਨਜ਼ ਨੇ, ਜਿਹੜੇ ਮੁੰਡੇ ਨੇ, ਹਨਾ, ਉਹਨਾਂ ਨੂੰ ਵੀ ਇਹ ਦੇਖਣ ਦੀ ਬਹੁਤ ਵੱਡੀ ਲੋੜ ਸੀ।
ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਨਾ ਮੁੰਡੇ ਮਤਲਬ ਦੇ ਕੁੜੀਆਂ ਨੂੰ ਮਤਲਬ ਡਾਊਨ ਕਰਦੇ ਆ, ਕਿਉਂਕਿ ਅਸੀਂ ਵੀ ਸਕੂਲ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਸਮਾਜ 'ਚ ਦੇਖਦੇ ਹਾਂ ਨਾ, ਕਹਿੰਦੇ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਪਰ ਜੋ ਕੁੜੀ ਜੀ ਇੱਕ ਇਹੋ ਜਿਹੀ ਚੀਜ਼ ਹੈ ਨਾ, ਉਹ ਚਾਹੇ ਕੁਛ ਵੀ ਕਰ ਸਕਦੀ ਹੈ, ਕਿਉਂਕਿ ਮਾਂ ਬਣਨ ਦਾ ਦੁੱਖ ਉਹਨੂੰ ਝੱਲਣਾ ਪੈਂਦਾ ਹੈ ਨਾ।
ਹੂੰ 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 ਹੂੰ
ਮੁੰਡਿਆਂ ਨੂੰ ਨਹੀਂ ਹੁੰਦਾ, ਮੁੰਡੇ ਤਾਂ ਜਾਂਦੇ ਨੇ ਘਰੇ ਆਉਂਦੇ ਆ, ਰੋਟੀ ਪਾ ਕੇ ਦਿਓ, ਖਾਓ ਨਹੀਂ, ਅਤੇ ਜਦ ਸਵੇਰੇ ਚੱਲ ਜਾਂਦੇ ਕੰਮ 'ਤੇ।
ਹੂੰ
ਪਰ ਜੇ ਕਿਹਾ ਜਾਵੇ ਤਾਂ ਮਗਰੋਂ ਤਾਂ ਮਾਂ ਹੀ ਦੇਖਦੀ ਬੱਚਿਆਂ ਨੂੰ ਨਹੀਂ।
ਹੂੰ ਹੂੰ
ਅਤੇ ਜੇ ਉਹ as a mother, as a girl, as a lady, ਚਾਹੇ ਸਮਾਜ 'ਚ ਲਿਆ ਜਾਵੇ ਕੁਛ ਵੀ ਕਿਤੇ, ਹਰ ਕਾਮਯਾਬ ਇਨਸਾਨ ਦੇ ਪਿੱਛੇ ਵੀ ਨਾ ਇੱਕ ਕੁੜੀ ਦਾ ਹੱਥ ਹੁੰਦਾ ਹੈ।
ਹੂੰ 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 ਬਿਲਕੁਲ।
ਕਿਉਂਕਿ ਹੁਣ ਆਪਾਂ ਕਹਿੰਦੇ ਔਰਤ ਇਹ ਹੈ, ਕੁੜੀ ਇਹ ਹੈ, ਜਿਹੜਾ ਕਹਿ ਰਿਹਾ ਉਹ ਵੀ ਤਾਂ ਕਿਸੇ ਮਾਂ ਦੇ ਕੁੱਖ 'ਚੋਂ ਹੀ ਜਨਮ ਲਿੱਤਾ ਉਹਨੇ ਜਨਮ ਕੁੜੀ 'ਚੋਂ ਹੀ ਹੈ।
ਹੂੰ ਹੂੰ ਕਿਹੜੀ ਜਮਾਤ 'ਚ ਪੜ੍ਹਦੇ ਹੋ, ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਨਾਈਨਥ 'ਚ ਜੀ।
9th ਵਿੱਚ ਪੜ੍ਹਦੇ ਹੋ। ਦੇਖਦੇ ਹਾਂ ਇੱਦਾਂ ਇਹ ਜੋ ਚੀਜ਼ ਦਿਖਾਈ ਇਸ ਮੂਵੀ ਦੇ ਵਿੱਚ, ਇਹ ਬਿਲਕੁਲ ਸੱਚ ਦਿਖਾਈ ਹੈ?
ਬਿਲਕੁਲ ਸਹੀ ਹੈ ਜੀ ਇਹ, ਕਿਉਂਕਿ ਜੇ ਮੇਰੇ ਮੰਮੀ ਪਾਪਾ ਤਾਂ ਵੈਸੇ ਹੈ ਨਹੀਂ ਜੀ ਨਾ, ਮਦਰ ਵੀ ਹੈ ਨਹੀਂ, ਅਤੇ ਮੇਰੀ ਜਿਹੜੀ ਮਦਰ ਨੇ ਉਹਨਾਂ ਦੀ ਚਾਰ ਭੈਣਾਂ ਸੀ ਹੈ ਨਾ ਜੀ।
ਹੂੰ ਜੀ, ਓਕੇ। ਹੂੰ
ਮੇਰੇ ਮਦਰ ਪੰਜਵੀਂ ਸੀ ਅਤੇ ਉਹਨਾਂ ਨੇ ਵੀ ਆਹ ਚੀਜ਼ਾਂ ਫੇਸਿਸ ਕੀਤੀਆਂ ਨੇ।
ਹੂੰ ਹੂੰ ਹੂੰ
ਮੇਰੀ ਮਾਸੀ ਨੇ ਨਾ ਅਤੇ ਮਦਰਸ ਨੇ, ਉਹ ਪੜ੍ਹੇ ਨਹੀਂ ਬਿਲਕੁਲ ਵੀ, ਪੜ੍ਹੇ ਨਹੀਂ ਸੀ ਬਿਲਕੁਲ ਵੀ, ਕਿਉਂਕਿ ਦੇਖਿਆ ਜਾਵੇ ਤਾਂ ਜੋ ਇਸ ਫਿਲਮ 'ਚ ਦਿਖਾਇਆ ਗਿਆ, ਰਾਈਟ ਟਾਈਮ ਮੈਂ ਸੋਚਦਾ ਨਾ ਵੀ ਮੇਰੇ ਮਦਰ ਉੱਥੇ ਸਟੈਂਡ ਕਰਦੇ ਸੀ, ਕਿਉਂਕਿ ਘਰ 'ਚ ਗਰੀਬੀ ਸੀ, ਨਹੀਂ ਨਾ ਇੰਨੀ ਕੋਈ ਇਜਾਜ਼ਤ ਸੀਗੀ ਅਤੇ ਘਰ ਦਾ ਕੰਮ ਵੀ ਕਰਨਾ ਉਹਨਾਂ ਨੇ ਬਾਹਰ ਜਾ ਕੇ ਅਤੇ ਆਪ ਵੀ ਸਟੈਂਡ ਹੋਣਾ ਸੀ।
ਹੂੰ ਹੂੰ ਜੀ। ਹੂੰ ਓਕੇ। ਮਾਸ ਹੂੰ ਕਿਹਦੀ ਅਦਾਕਾਰੀ ਸਭ ਤੋਂ ਵੱਧ ਵਧੀਆ ਲੱਗੀ ਹੈ, ਪਸੰਦ ਆਈ ਹੈ?
ਬਾਪੂ ਜੀ ਦੀ ਅਦਾਕਾਰੀ ਬਹੁਤ ਪਸੰਦ ਆਈ ਹੈ ਜੀ।
ਪੰਕਜ ਕਪੂਰ ਦੀ।
ਹਾਂਜੀ, ਪੰਕਜ ਕਪੂਰ ਦੀ, ਕਿਉਂਕਿ ਦੇਖਿਆ ਕਿ ਨਿਮਾਣਾ ਜਿਹਾ ਨਹੀਂ, ਉਹ ਕਹਿੰਦਾ ਵੀ ਜਿਹੜਾ ਉਹਨਾਂ ਦੇ ਭਣੋਈਏ ਦੂਜੇ ਸਾਹਮਣੇ ਸੀਗੇ, ਉਹ ਕਹਿੰਦੇ ਉਹਨਾਂ ਨੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਈ ਉਹਨਾਂ ਨੇ, ਹੈ ਨਾ ਜੀ।
ਹੂੰ ਹੂੰ ਜੀ। ਹੂੰ
ਉਹ ਚੁੱਪ ਕਰਕੇ ਖੜ੍ਹ ਗਏ। ਉਹਨਾਂ ਨੇ ਜਾਈ ਉਹਦੀ ਪੱਗ ਲਾਹ ਕੇ ਮੰਜੇ 'ਤੇ ਰੱਖਤੀ, ਹੈ ਨਾ ਜੀ, ਅਤੇ ਜੁੱਤੀ ਸਿਰ 'ਤੇ ਰੱਖ ਲਈ।
ਹੂੰ ਹੂੰ
ਮਤਲਬ ਕਿਹਾ ਜਾਵੇ ਨਿਮਰਤਾ ਸਿੱਖੀਏ ਤਾਂ ਇਹਨਾਂ ਤੋਂ ਸਿੱਖੀਏ ਕਿ ਕਿੰਨੀ ਕੁ ਨਿਮਰਤਾ ਸੀ ਉਹਨਾਂ ਦੇ ਵਿੱਚ।
ਹੂੰ ਬਿਲਕੁਲ। ਸੋ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਦੇਖੀ ਹੈ ਤੁਸੀਂ ਮੂਵੀ?
ਮੂਵੀ ਬਹੁਤ ਵਧੀਆ ਸੀਗੀ।
ਹੂੰ
ਇਹੋ ਜਿਹੀ ਮੂਵੀ ਆਉਣੀਆਂ ਚਾਹੀਦੀਆਂ ਨੇ ਸਮਾਜ ਲਈ, ਇੱਕ ਸੁਨੇਹਾ ਪਹੁੰਚਾਉਣ ਲਈ, ਕਿਉਂਕਿ ਜਿਹੜਾ ਮਤਲਬ ਕਿ ਫਾਦਰ ਦਾ ਰੋਲ ਸਭ ਤੋਂ ਵੱਡਾ ਹੁੰਦਾ ਘਰ ਵਿੱਚ, ਸਾਰੀ ਜ਼ਿੰਮੇਵਾਰੀਆਂ ਉਹਨਾਂ ਦੇ ਮਤਲਬ ਕਿ ਸਿਰ 'ਤੇ ਸੀਗੀਆਂ।
ਹੂੰ ਹੂੰ
ਜੇ ਉਹ ਮਤਲਬ ਕਿ ਨਾ ਹੁੰਦੇ ਤਾਂ ਕੁੜੀਆਂ ਨਾਲ ਪਤਾ ਨਹੀਂ ਕੀ ਕੀ ਹੋ ਜਾਣਾ ਸੀਗਾ। ਸ਼ਾਇਦ ਕੀ ਪਤਾ ਉਹ ਅੱਗੇ ਪੜ੍ਹ ਵੀ ਨਹੀਂ ਪਾਉਂਦੀਆਂ ਜਾਂ ਅੱਗੇ ਮਤਲਬ ਕਿ ਅਗਲੇ ਫੈਮਿਲੀ 'ਚ ਜਾ ਵੀ ਨਹੀਂ ਪਾਉਂਦੀਆਂ।
ਹੂੰ ਹੂੰ
ਪਤਾ ਨਹੀਂ ਉਹਨਾਂ ਨਾਲ ਕੀ ਕੀ ਹੋਣਾ ਸੀ। ਲੋਕਾਂ ਦੀ ਸੋਚ ਇੰਨੀ ਕੁ ਗਲਤੀ ਨਾਲ ਪੂਰੀ ਮਤਲਬ ਕਿ ਲਾਈਫ ਵਿਗਾੜਤੀ ਲੋਕ।
ਹੂੰ ਇਹ ਚੀਜ਼ ਘਰ ਬੰਨ੍ਹ ਕੇ ਲਿਜਾ ਰਹੇ ਹੋ ਕਿ ਮੂਵੀ ਦੇ ਵਿੱਚ ਜੋ ਚੀਜ਼ ਤੁਸੀਂ ਦੇਖੀ, ਜੋ ਚੀਜ਼ ਸਿੱਖੀ ਹੈ ਤੁਸੀਂ, ਉਹ ਐਟਲੀਸਟ ਤੁਹਾਡੇ ਘਰ ਦੇ ਵਿੱਚ ਇੱਦਾਂ ਦੀ ਚੀਜ਼ ਤੁਸੀਂ ਕਦੇ ਹੋਣ ਨਹੀਂ ਦਓਗੇ?
ਹਾਂਜੀ, ਬਿਲਕੁਲ।
ਹੂੰ
ਆਉਣ ਵਾਲੇ ਸਮਾਜ 'ਤੇ ਇਹੋ ਜਿਹਾ ਅਸਰ ਨਹੀਂ ਪੈਣ ਦੇਵਾਂਗੇ। ਮੈਂ ਵੀ ਐਕਟਰ ਹੀ ਬਣਨਾ, ਇਹੋ ਜਿਹੀਆਂ ਮੂਵੀਆਂ ਮੈਨੂੰ ਵੀ
ਹੂੰ ਸੇਧ ਦੇ ਕੇ ਗਈ ਹੈ।
ਹਾਂਜੀ, ਬਹੁਤ ਵਧੀਆ ਸੇਧ ਦੇ ਕੇ ਗਈ ਆ।
ਹੂੰ ਵੀਰ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਦੇਖੀ ਹੈ, ਕਿਹਦੀ ਅਦਾਕਾਰੀ, ਭਾਵੇਂ ਧੀ ਦਾ ਰੋਲ ਦੀ ਆਪਾਂ ਗੱਲ ਕਰ ਲਈਏ ਹੈ ਨਾ, ਫਾਦਰ ਦੀ ਗੱਲ ਕਰ ਲਈਏ, ਹੋਰ ਕਿਸੇ ਐਦਾਂ ਦੇ ਰੋਲ ਨੇ ਜਿਹੜਾ ਤੁਹਾਡਾ ਦਿਲ ਕੀਲ ਕੇ ਰੱਖ ਦਿੱਤਾ?
ਪਿਓ ਦੇ ਰੋਲ ਨੇ, ਡੈਡੀ ਦੇ ਰੋਲ ਨੇ ਵੀ ਬਹੁਤ ਦੁੱਖ ਪਹੁੰਚਾਇਆ ਜੀ।
ਹੂੰ
ਮੇਰੇ ਡੈਡੀ ਸੀ ਜੀ, ਬਹੁਤ ਕਰਦੇ ਸੀ ਪਿਆਰ ਜੀ।
ਹੂੰ
ਕੋਈ ਵੀ ਚੀਜ਼ ਹੈ ਜੀ, ਜਿਹੜੀ ਵੀ ਚੀਜ਼ ਹੈ ਨਾ ਜੀ, ਮਿਲਦੀ ਸੀ ਜੀ।
ਹੂੰ
ਬਹੁਤ ਦੁੱਖ ਆਇਆ ਜੀ, ਮੇਰੇ ਡੈਡੀ ਦੀ ਡੈੱਥ ਹੋ ਗਈ।
ਹੂੰ
ਵੀ ਉਹ ਯਾਦਾਂ, ਉਹ ਗੱਲਾਂ ਬਹੁਤ ਹੋਈਆਂ ਜੀ, ਫੀਲ ਹੋਈਆਂ ਜੀ।
ਹੂੰ ਬਿਲਕੁਲ ਸਮਝ ਸਕਦੇ ਹਾਂ।
ਬਹੁਤ ਵਧੀਆ ਜੀ।
ਹੂੰ ਅਗਰ ਇਸ ਮੂਵੀ ਨੂੰ ਅਸੀਂ 10 ਦੇ ਵਿੱਚੋਂ ਕਿੰਨੇ ਨੰਬਰ ਦਵਾਂਗੇ?
10 ਦੇ ਵਿੱਚ ਬਹੁਤ ਵਧੀਆ ਜੀ, 90% ਵਧੀਆ ਜੀ ਮੂਵੀ ਬਹੁਤ।
ਅਦਾਕਾਰੀ ਨੇ ਕਿੰਨੇ?
ਫੈਨ ਇਸ ਲਈ ਆ ਕਿ ਇੱਕ ਤਾਂ ਸਾਡੇ ਸਕੂਲ ਦੇ ਪੜ੍ਹੇ ਹੋਏ ਆ, ਮੇਰੀ ਸਿਸਟਰ ਨਾਲ ਪੜ੍ਹਦੇ ਸੀ ਨਿਊ ਹਾਈ ਸਕੂਲ ਦੇ ਵਿੱਚ, ਦੰਦੀ ਸਵਾਮੀ ਦੇ ਕੋਲ।
ਜੀ। ਹਾਂ।
ਉਹਨਾਂ ਨੇ ਆਪਣੀ ਇੰਟਰਵਿਊ 'ਚ ਵੀ ਦੱਸਿਆ, ਪ੍ਰਿੰਸ ਹੋਸਟਲ ਕੋਲ।
ਜੀ ਬਾਈ ਜੀ।
ਪ੍ਰਿੰਸ ਹੋਸਟਲ ਦੇ ਨਾਲ ਜਿਹੜੀਆਂ ਸਿਮਟਰੀ ਆ ਨਾ, ਜਿਹਨੂੰ ਗੋਰਿਆਂ ਦੀ ਕਬਰਾਂ ਕਹਿੰਦੇ ਆ, ਉਹਦੇ ਬਿਲਕੁਲ ਆਪੋਜ਼ਿਟ ਇਹਨਾਂ ਦਾ ਘਰ ਸੀਗਾ। ਤੇ ਬਹੁਤ ਵਧੀਆ ਅਸੀਂ, ਮੈਂ ਕੋਈ ਕੋਈ ਇਹਨਾਂ ਦੀ ਮੂਵੀ ਨਹੀਂ ਛੱਡਦਾ।
ਅੱਖਾਂ ਦੇ ਵਿੱਚ ਹੰਝੂ ਨੇ, ਕਿਤੇ ਨਾ ਕਿਤੇ ਅਦਾਕਾਰੀ ਨੇ ਰਵਾ ਕੇ ਰੱਖ ਦਿੱਤਾ।
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਇੱਕ ਡਿਫਰੈਂਟ ਸਬਜੈਕਟ ਸੀਗਾ। ਪੰਜਾਬੀ ਮੂਵੀਜ਼ ਤਾਂ ਚਲੋ ਵਧੀਆ ਚੰਗੀਆਂ ਅੱਜ ਕੱਲ੍ਹ ਤਾਂ ਆ ਰਹੀਆਂ, ਬਹੁਤ ਵਧੀਆ ਆ ਰਹੀਆਂ, ਪਰ ਆਹ ਜਿਹੜੀ ਇਹਦੇ 'ਚ ਜੋ ਸਬਜੈਕਟ ਚੂਜ਼ ਕੀਤਾ, ਕਮਾਲ ਦਾ ਸੀ, ਬਹੁਤ ਵਧੀਆ, ਮਜ਼ਾ ਆ ਗਿਆ ਦੇਖ ਕੇ।
ਜੀ, ਸੋ ਬਿਲਕੁਲ ਤੁਸੀਂ ਦੱਸੋ ਕਿਵੇਂ ਦੀ ਲੱਗੀ ਮੂਵੀ?
ਬਹੁਤ ਅੱਛੀ ਲੱਗੀ movie, different movie and very nice.
ਕੀ ਕੁਝ ਅੱਜ ਲਿਜਾ ਰਹੇ ਹੋ ਇਸ ਮੂਵੀ ਤੋਂ?
Message.
Something, any message?
Any message ਕਿ ਜਿੱਦਾਂ ਦਾ ਵੀ ਮਤਲਬ ਕਿ ਤੁਹਾਨੂੰ ਸਰਕਮਸਟੈਂਸਸ ਅੱਜ, ਬਟ ਘਬਰਾਉਣਾ ਨਹੀਂ ਉਸ ਸਰਕਮਸਟੈਂਸ ਹੈ ਨਾ। There is always a like after the sunset there is always sunrise.
ਬਿਲਕੁਲ।
ਯਾ।
ਸੋ ਬੱਚੇ, ਤੁਸੀਂ ਵੀ ਦੇਖੀ ਹੈ ਮੂਵੀ ਫਿਰ?
ਹਾਂਜੀ।
ਮੂਵੀ ਦਾ ਨਾਮ ਕੀ ਸੀ? Raavi De ਕਿਵੇਂ ਦੀ ਲੱਗੀ ਮੂਵੀ?
Kande. ਬਹੁਤ ਵਧੀਆ।
ਬਹੁਤ ਵਧੀਆ ਲੱਗੀ। ਸਾਰਿਆਂ ਦੀ ਅਦਾਕਾਰੀ ਵਧੀਆ ਲੱਗੀ?
ਯੈਸ।
ਪਹਿਲਾਂ ਕੋਈ ਇਦਾਂ ਦੀ ਮੂਵੀ ਦੇਖੀ ਸੀ?
ਨਹੀਂ।
ਕੀ ਦੇਖਿਆ ਇਦਾਂ ਦਾ ਕੁਝ ਖਾਸ ਦੱਸੋ ਮੈਨੂੰ। ਕਿਹੜੀ ਚੀਜ਼ ਸਭ ਤੋਂ ਵੱਧ ਚੰਗੀ ਲੱਗੀ, ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਦਿਲ ਨੂੰ ਲੱਗੀ?
ਕਿਸੇ ਤੋਂ ਡਰਨਾ ਨਹੀਂ ਹੈਗਾ।
ਕਿਸੇ ਤੋਂ ਡਰਨਾ ਨਹੀਂ ਹੈਗਾ।
ਨਹੀਂ ਹੈਗਾ।
ਹੋਰ ਕੁਝ? ਆਜੋ ਆਜੋ ਅੱਗੇ ਨੂੰ, ਆਜੋ ਅੱਗੇ ਨੂੰ, ਨਿਕਲੋ ਇੱਥੇ। ਆਜੋ।
ਮੈਨੂੰ ਸਭ ਤੋਂ ਵਧੀਆ ਚੀਜ਼ ਇਹ ਲੱਗੀ ਕਿ ਜਦੋਂ ਉਹ ਮੀਨਜ਼ MLA ਨੇ ਉਹਨਾਂ ਨੂੰ ਕਿਹਾ ਸੀਗਾ ਕਿ ਵਿਆਹ ਕਰਾਉਣਾ, ਅਤੇ ਉਹ ਉਹਨਾਂ ਦੇ ਮੂੰਹ 'ਤੇ ਕਹਿ ਕੇ ਆਏ ਸੀ ਕਿ ਅਸੀਂ ਇਹੋ ਜਿਹੇ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ।
ਕੁੜੀਆਂ ਨੂੰ ਲੈ ਕੇ ਦੇਖਿਆ ਤੁਸੀਂ ਇੱਕ ਬਾਪ ਨੇ ਕਿਸ ਤਰੀਕੇ ਦੇ ਨਾਲ ਹਨਾ ਧੀਆਂ ਦਾ, ਧੀ ਜਿਹੜੀਆਂ ਰੱਖੀਆਂ ਤੇ ਉਸ ਤੋਂ ਬਾਅਦ ਵਿਆਹ ਕੀਤਾ, ਉਹ ਸਾਰੀਆਂ ਚੀਜ਼ਾਂ ਦੇਖ ਕੇ ਕੀ ਸਿੱਖਿਆ ਮਿਲੀ?
ਸਾਨੂੰ ਸਿੱਖਿਆ ਇਹ ਮਿਲੀ ਕਿ ਇੱਕ ਬਾਪ ਲਈ ਇੱਕ ਧੀ ਪਾਲਣੀ ਮੁਸ਼ਕਿਲ ਹੁੰਦੀ ਆ, ਪਰ ਜਦੋਂ ਬਾਪ ਪਾਲਦਾ ਵਾ, ਉਹ ਬਾਪ ਨੂੰ ਧੀ ਦੀ ਅਹਿਮੀਅਤ ਪਤਾ ਹੁੰਦੀ ਹੈ ਕਿ ਉਹ ਕਿਵੇਂ ਪਾਲਦਾ ਵਾ। ਅਤੇ ਦੂਸਰੀ ਗੱਲ ਇਹ ਕਿ ਬਾਪ ਨੂੰ ਥੋੜ੍ਹਾ ਲੱਗਦਾ ਹੁੰਦਾ ਵਾ ਕਿ ਧੀ ਲਈ ਕੁਛ ਵੱਧ ਕੇ ਹੈਗਾ ਵਾ।
ਪਾਪਾ ਦੀ ਯਾਦ ਆ ਰਹੀ ਹੈ ਚੀਜ਼ਾਂ ਦੇਖ ਕੇ?
ਹਾਂਜੀ।
ਕਿੰਨਾ ਪਿਆਰ ਹੈ ਪਾਪਾ ਨਾਲ?
ਬਹੁਤ ਜ਼ਿਆਦਾ, ਪਰ ਮੇਰੇ ਸਭ ਤੋਂ ਵੱਡੇ ਪਾਪਾ ਹੀ ਨੇ ਜਿਨ੍ਹਾਂ ਨੇ ਮੈਨੂੰ ਪਾਲਿਆ।
ਦੇਖੋ ਤੁਸੀਂ, ਧੀਆਂ ਰੋ ਪਈਆਂ ਨਾ, ਰੋਣਾ ਨਹੀਂ ਤੁਸੀਂ। ਦੇਖੋ, Raavi De Kande ਦੇਖਣ ਆਈਆਂ ਸੀ, ਪਰ ਇਸ ਮੂਵੀ ਨੇ ਤੁਸੀਂ ਦੇਖੋ ਕਿੰਨਾ ਧੁਰ ਅੰਦਰ ਅਸਰ ਕਰ ਦਿੱਤਾ। ਅੱਜ ਮਿੰਟੂ ਵੀਰ ਕੋਲ ਖੜੇ ਨੇ, ਕਹਿੰਦੇ ਸਭ ਤੋਂ ਵੱਡੇ ਪਿਤਾ ਤਾਂ ਸਾਡੇ ਉਹ ਨੇ। ਸੋ ਤੁਸੀਂ ਦੇਖੋ ਅਦਾਕਾਰੀ ਜਿਹੜੀ ਹੈ ਇਹ, ਕੀ ਕਹਿਣਾ ਚਾਹੁੰਦੇ ਹੋ ਕੁਝ ਦੋ ਸ਼ਬਦ?
ਪਾਪਾ ਤਾਨੀਆ ਸਟਰੋਂਗ।
ਹੌਸਲਾ। ਪਾਪਾ ਹੈਗੇ ਉਹ ਦੇਖੋ ਜਿਨ੍ਹਾਂ ਨੇ ਤੁਹਾਨੂੰ ਰੱਖਿਆ ਹਮੇਸ਼ਾ ਆਪਣੇ ਕੋਲ। ਦੇਖੋ ਤੁਸੀਂ, ਪਿਤਾ ਹੈ ਨਹੀਂ, ਪਰ ਉਹ ਅਦਾਕਾਰੀ ਜਿਹੜੀ ਦੇਖੀ ਪੰਕਜ ਕਪੂਰ ਦੀ, ਸੋ ਚੀਜ਼ਾਂ ਦੇਖ ਕੇ ਜਿਹੜੀਆਂ ਤੁਸੀਂ ਦੇਖੋ ਦਿਲ ਨੂੰ ਕਿੰਨੀਆਂ ਰੂਹ ਤੱਕ ਟੱਚ ਹੋ ਗਈਆਂ। ਇਹ ਬੇਟੀ ਜਿਹੜੀ ਆ ਭਾਵੁਕ ਹੋ ਗਈ। ਸਾਰੀਆਂ ਧੀਆਂ ਦੇ ਅੱਖਾਂ ਦੇ ਵਿੱਚ ਇਸ ਵੇਲੇ ਹੰਝੂ ਨੇ। ਤੁਸੀਂ ਚੁੱਪ ਕਰ ਜਾਓ, ਰੋਣਾ ਨਹੀਂ ਆ, ਚੁੱਪ ਕਰ ਜਾਓ। ਆਜੋ ਬੱਚੇ, ਤੁਸੀਂ ਦੇਖੀ ਇਹ ਮੂਵੀ, ਕੀ ਦੇਖ ਕੇ ਜਿਹੜੀ ਆ ਕਿਹੜੀ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਦਿਲ ਤੇ ਲੱਗੀ? ਰੋਣਾ ਨਹੀਂ ਬਸ।
ਕਿ ਪਿਤਾ ਨੇ ਧੀਆਂ ਪੁੱਤਾਂ ਵਾਂਗੂ ਪਾਲੀਆਂ ਆਪਦੀਆਂ। ਤੇ ਉਹਨਾਂ ਨੇ ਕਿਸੇ ਤੋਂ ਡਰਨ ਤੋਂ ਇਸ ਕਿਸਮ ਦੀ ਸਿੱਖਿਆ ਦਿੱਤੀ ਕਿ ਨਹੀਂ ਡਰਨਾ।
ਨਹੀਂ ਡਰਨਾ ਚਾਹੀਦਾ ਧੀਆਂ ਨੂੰ। ਅਗਰ ਕੋਈ ਗਲਤ ਕਰਦਾ ਤਾਂ ਅੱਗੇ ਹੋ ਕੇ ਉੱਚੀ ਆਵਾਜ਼ ਦੇ ਨਾਲ ਉਹਦਾ ਸਾਹਮਣਾ ਕਰਨਾ ਚਾਹੀਦਾ।
ਹਾਂਜੀ।
ਸੋ ਇੱਕ ਵੱਡੀ ਕੁਰੀਤੀ ਜਿਹੜੀ ਇਸ ਮੂਵੀ ਦੇ ਵਿੱਚ ਦਾਜ ਵਰਗੀ ਪ੍ਰਥਾ ਨੂੰ ਦਿਖਾਇਆ ਗਿਆ ਸੀ। ਸੋ ਤੁਸੀਂ ਵੀ ਰੋ ਪਏ ਹੈ, ਸਾਰੀਆਂ ਧੀਆਂ ਤੁਸੀਂ ਦੇਖੋ ਅੱਖਾਂ ਦੇ ਵਿੱਚੋਂ ਹਰ ਇੱਕ ਦੇ ਹੰਝੂ ਆ ਗਏ। ਕਿਹੜੀ ਚੀਜ਼ ਨੇ ਇੰਨਾ ਜ਼ਿਆਦਾ ਦਿਲ ਭਾਵੁਕ ਕਰ ਦਿੱਤਾ?
ਆਪ ਨੂੰ ਇਹ ਕਿ ਬਾਪ ਦੀ ਇੱਜ਼ਤ ਰੱਖਣੀ ਚਾਹੀਦੀ ਆ, ਕਿਸੇ ਦੇ ਨਾਲ ਬਹਿਣਾ ਨਹੀਂ ਚਾਹੀਦਾ, ਇੱਜ਼ਤ ਨਾਲ ਆਪਣਾ ਕੰਮ ਕਰਨਾ ਚਾਹੀਦਾ ਵਾ, ਕਿਸੇ ਦੇ ਨਾਲ ਇੱਜ਼ਤ ਨਾਲ ਬਹਿਣਾ ਚਾਹੀਦਾ ਵਾ, ਗਲਤ ਗੱਲਾਂ ਨਹੀਂ ਮਤਲਬ ਵੀ ਪ੍ਰਾਪਤ ਕਰਨੀਆਂ ਚਾਹੀਦੀਆਂ।
ਸੋ ਬਿਲਕੁਲ ਅੱਜ ਹਰ ਕੋਈ ਜਿਹੜਾ ਭਾਵੁਕ ਹੋ ਚੁੱਕਾ ਵਾ। ਇਹ ਧੀਆਂ ਜਿਹੜੀਆਂ ਵਾ ਦੇਖੋ ਹੱਸਦੀਆਂ ਖੇਡਦੀਆਂ ਧੀਆਂ, ਪਰ ਅਦਾਕਾਰੀ ਪਿਤਾ ਦੀ, ਉਹ ਧੀ ਦਾ ਪਿਆਰ ਜਿਹੜਾ, ਉਹ ਰਿਸ਼ਤਾ ਜਿਹੜਾ ਹੁੰਦਾ ਵਾ, ਉਹ ਚੀਜ਼ਾਂ ਦੇਖ ਕੇ ਅੱਜ ਹਰ ਕੋਈ ਜਿਹੜਾ ਇੱਥੇ ਰੋ ਪਿਆ। ਇਹਨਾਂ ਧੀਆਂ ਨੂੰ ਆਪਣੇ ਪਿਤਾ ਯਾਦ ਆ ਗਏ, ਪਰ ਜਿਸ ਇਨਸਾਨ ਨੇ ਜਿਹੜਾ ਰੱਬੀ ਰੂਹ ਨੇ ਇਹਨਾਂ ਨੂੰ ਪਿਤਾ ਬਣ ਕੇ ਜਿਹੜਾ ਇਹਨਾਂ ਦਾ ਸਾਥ ਦਿੱਤਾ, ਸਹਾਰਾ ਬਣੇ, ਉਹ ਜਿਹੜਾ ਉਹਨਾਂ ਦਾ ਵਾਰ-ਵਾਰ ਨਾਮ ਜਿਹੜਾ ਇਹਨਾਂ ਨੂੰ ਯਾਦ ਆ ਗਿਆ। ਸੋ ਤੁਸੀਂ ਦੇਖੋਗੇ ਕਿਸ ਤਰੀਕੇ ਦੇ ਨਾਲ ਬਜ਼ੁਰਗਾਂ ਤੋਂ ਲੈ ਕੇ ਧੀਆਂ ਤੱਕ ਹਰ ਕੋਈ ਇੱਥੇ ਪਹੁੰਚਿਆ ਆ। ਦੇਖੋ ਤੁਸੀਂ ਬਾਪੂ ਜੀ, ਦੇਖੀ ਤੁਸੀਂ?
ਹਾਂਜੀ।
ਕਿੱਦਾਂ ਦੀ ਲੱਗੀ ਫਿਲਮ?
ਬਿਲਕੁਲ ਸਹੀ, ਵਧੀਆ ਲੱਗੀ।
ਸੱਚ ਲੱਗਿਆ ਸਮਾਜ ਦਾ?
ਹਾਂਜੀ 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 ਹਾਂਜੀ।
ਅਦਾਕਾਰੀ ਹਰ ਇੱਕ ਦੀ ਵਧੀਆ ਲੱਗੀ?
ਠੀਕ ਸੀ।
ਇੱਕ ਪਿਤਾ ਦਾ ਰੋਲ ਜਿਹੜਾ ਨਿਭਾਇਆ ਪੰਕਜ ਕਪੂਰ ਜੀ ਨੇ, ਜੋ ਇੱਕ ਧੀ ਦਾ ਰੋਲ ਸੰਦੀਪ ਜੀ ਨੇ ਨਿਭਾਇਆ, ਉਹ ਚੀਜ਼ ਕਿੱਦਾਂ ਲੱਗੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਸਹੀ ਸੀਗੇ, ਆਪਣੀ ਜਗ੍ਹਾ ਬਿਲਕੁਲ ਸਹੀ ਸੀਗੇ।
ਤੁਸੀਂ ਬਾਪੂ ਜੀ ਕਹਿਣਾ ਚਾਹੋਗੇ?
ਬਹੁਤ ਵਧੀਆ ਫਿਲਮ ਸੀ, ਬਹੁਤ ਅੱਛੀ ਫਿਲਮ ਹੈ।
ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਹਿਣ ਨੂੰ Raavi De Kande ਮੂਵੀ ਹੈ, ਪਰ ਇਹਨਾਂ ਨੂੰ ਦੇਖੋ ਤੁਸੀਂ, ਹਰ ਚੀਜ਼ ਜਿਹੜੀ ਇਸ ਮੂਵੀ ਨੇ ਯਾਦ ਕਰਵਾ ਦਿੱਤੀ। ਤੁਸੀਂ ਦੇਖੋ ਕਿ ਭੈਣ ਜੀ ਰੋ ਰਹੇ ਨੇ, ਆਜੋ ਇੱਧਰ। ਤੁਸੀਂ ਵੀ ਅੱਜ ਆਏ ਹੋ ਪਰਿਵਾਰ ਦੇ ਨਾਲ, ਦੇਖੀ ਭੈਣ ਮੂਵੀ ਦੇਖੀ? ਹਾਂਜੀ। ਵਾਹਿਗੁਰੂ, ਕਿਹੜੀ ਚੀਜ਼ ਨੇ ਇੰਨਾ ਕੀਲ ਕੇ ਰੱਖ ਦਿੱਤਾ? ਕਿਹੜੀ ਚੀਜ਼ ਨੇ ਇੰਨਾ ਜ਼ਿਆਦਾ ਮਨ ਨੂੰ ਭਾਵੁਕ ਕਰ ਦਿੱਤਾ? ਸੋ ਕਹਿਣ ਨੂੰ ਸ਼ਬਦ ਨਹੀਂ ਆ, ਕਿਉਂਕਿ ਬਹੁਤ ਜ਼ਿਆਦਾ ਉਹ ਚੀਜ਼ਾਂ ਦੇਖ ਕੇ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਦਾ ਉਹ ਸੱਚ ਜਿਹੜਾ, ਆਪਣੀ ਜ਼ਿੰਦਗੀ ਦੇ ਉਹ ਪਲ ਜਿਹੜੇ ਅੱਖਾਂ ਦੇ ਮੂਹਰੇ ਆ ਗਏ। ਤੁਸੀਂ ਦੇਖੋ ਕਿ ਹਰ ਅਦਾਕਾਰ ਨੇ ਇਸ ਤਰੀਕੇ ਦੀ ਭੂਮਿਕਾ ਨਿਭਾਈ ਹੈ ਜੋ ਜ਼ਿੰਦਗੀ ਦੇ ਅਸਲ ਦੇ ਵਿੱਚ ਅਸੀਂ ਸਮਾਜ ਦੇ ਵਿੱਚ ਸੱਚਾਈਆਂ ਦੇਖਦੇ ਹਾਂ, ਉਹ ਕਿਸ ਤਰੀਕੇ ਦੇ ਨਾਲ ਜਿਹੜੀਆਂ ਬਿਲਕੁਲ ਵੱਡੇ ਪਰਦੇ 'ਤੇ ਉਤਾਰ ਦਿੱਤੀਆਂ। ਸੋ ਉਹ ਜਿਹੜਾ ਤੁਸੀਂ ਅਸਰ ਦੇਖੋ ਹਰ ਕਿਸੇ ਦੇ ਮਨ 'ਤੇ, ਹਰ ਕੋਈ ਜਿਹੜਾ ਇਸ ਵੇਲੇ ਧੀਆਂ ਜਿਹੜੀਆਂ ਸਪੈਸ਼ਲੀ ਤੁਸੀਂ ਦੇਖੋ ਕਿ ਜੋ ਪਰਿਵਾਰ ਦੇ ਨਾਲ ਵੀ ਆਏ ਆ, ਉਹ ਵੀ ਇਸ ਵੇਲੇ ਕੀਲੇ ਗਏ ਨੇ। Raavi De Kande ਮੂਵੀ ਸੀ ਜਿਸ ਦਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉਹ ਡਾਇਰੈਕਸ਼ਨ, ਉਹ ਸਕਰੀਨ ਪਲੇ, ਉਹ ਜੋ ਚੀਜ਼ਾਂ ਵੀ ਦੇਖੀਆਂ ਆਪਣੀਆਂ ਅੱਖਾਂ ਦੇ ਸਾਹਮਣੇ, ਉਹ ਚੀਜ਼ਾਂ ਦਾ ਤੁਸੀਂ ਅਸਰ ਦੇਖੋ। ਬੱਚਾ, ਬਜ਼ੁਰਗ, ਵੱਡਾ, ਹਰ ਕੋਈ ਇਸ ਵੇਲੇ ਰੋ ਰਿਹਾ ਹੈ। ਸੋ ਤੁਸੀਂ ਇਸ ਫਿਲਮ ਦੀ Screening ਜਿਹੜੀ ਲੁਧਿਆਣਾ ਦੇ ਵਿੱਚ ਹੁੰਦੀ ਆ, ਤਾਂ ਉੱਥੇ ਦੀਆਂ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।